ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਜੀ ਆਇਆਂ ਨੂੰ ਜੀ Punjabi clothes channel ਤੇ। ਹੋਰ ਸਾਰੇ ਤੁਸੀਂ ਠੀਕ ਠਾਕ ਹੋ? ਪ੍ਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ, ਤਰੱਕੀਆਂ ਤੇ ਤੰਦਰੁਸਤੀਆਂ ਬਖਸ਼ੇ। ਤੇ ਅੱਜ ਮੈਂ ਦੂਜੀ ਕਿ ਤੀਜੀ ਵਾਰ ਵੀਡੀਓ ਪਾਉਣ ਬੈਠੀ ਹਾਂ, ਕਿਉਂਕਿ ਮੇਰਾ ਵੀਡੀਓ ਸ਼ੂਟ ਕਰਨ ਦਾ ਟਾਈਮ ਹੀ ਨਹੀਂ ਲੱਗਦਾ ਬਾਈ, ਇੰਨੀ ਕੁ ਮੈਂ ਬਿਜੀ ਰਹਿੰਦੀ ਹਾਂ ਗਾਹਕਾਂ ਦਾ ਕਰਕੇ। ਪਹਿਲਾਂ ਵੀਡੀਓ ਪਾਉਣ ਲੱਗੀ ਤਾਂ ਗਾਹਕ ਆ ਕੇ ਵਿੱਚੇ ਰਹਿ ਜਾਂਦੀ ਹੈ ਨਾ, ਮੈਂ ਤੋਂ ਸਵੇਰੇ ਉੱਠ ਕੇ ਵੀਡੀਓ ਪਾਈ ਜਾਂਦੀ ਹੈ, ਬਸ ਬਹੁਤ ਔਖਾ। ਤੇ ਚਲੋ ਜੀ, ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਮੈਂ ਕਰਵਾਏ ਹੈ ਜਰਾਬਾਂ ਦੇ ਜੋੜੇ ਰੈਡੀ ਜੀ। ਕੁਛ ਤਾਂ ਮੈਂ ਆਪ ਨੇ ਬਣਾਏ ਆ, ਕੁਛ ਮੈਂ ਜੀ ਤਿਆਰ ਕਰਵਾਏ ਆ, ਕਿਉਂਕਿ ਮੇਰਾ ਫਿਰ ਬਾਹਲਾ ਟਾਈਮ ਨਹੀਂ ਲੱਗਦਾ ਕੰਮ ਕਰਨ ਦਾ। ਤੇ ਉਹ ਤੁਹਾਨੂੰ ਮੈਂ ਦਿਖਾ ਰਹੀ ਹਾਂ। ਜੇ ਮੇਰੀ ਕਿਸੇ ਭੈਣ ਨੂੰ ਇਕੱਠੇ ਹੀ ਚਾਹੀਦੇ ਹੋਣ ਜਰਾਬਾਂ ਦੇ ਜੋੜੇ, ਤਾਂ ਆਪਾਂ ਰੇਟ ਘਟਾ ਕੇ ਦੇ ਦਾਂਗੇ, ਠੀਕ ਹੈ ਜੀ। ਅਲੱਗ ਤੋਂ ਸਾਰੇ ਕਲਰ ਹੈ, ਅਲੱਗ ਤੋਂ ਡਿਜ਼ਾਈਨ ਹੈ ਬਈ। ਦੇਖੋ, ਇਹ ਜਰਾਬ ਬੂਟ ਹੈ ਬਈ, ਪਾਏ ਤੋਂ ਬਹੁਤ ਸੋਹਣਾ ਇਹ ਜੱਚਦਾ ਪੈਰ ਦੇ ਵਿੱਚ। ਡਿਜ਼ਾਈਨ ਦੇਖੋ ਕਿੰਨਾ ਸੋਹਣਾ ਬਣਿਆ ਹੋਇਆ, ਜਮਾਂ ਬੂਟ ਦੀ ਤਰ੍ਹਾਂ ਬਹੁਤ ਸੋਹਣਾ ਜੱਚਦਾ ਬਈ ਇਹ ਪਾਏ ਤੋਂ। ਅਲੱਗ-ਅਲੱਗ ਤੋਂ ਸਾਰੇ ਡਿਜ਼ਾਈਨ ਹੈ, ਅਲੱਗ ਤੋਂ ਹੀ ਸਾਰੇ ਕਲਰ ਹੈ। ਜਰਾਬ ਬੂਟ ਵੀ ਆ ਤੇ ਅੰਗੂਠੇ ਵਾਲੀਆਂ ਵੀ ਹੈ ਤੇ ਜੁੱਤੀ ਵੀ ਹੈ ਬਈ, ਠੀਕ ਹੈ। ਇਹ ਮੈਂ ਕਈ ਜੋੜੇ ਰੈਡੀ ਕਰ ਲਏ ਆ। ਜੇ ਮੇਰੀ ਕਿਸੇ ਭੈਣ ਨੂੰ ਇਕੱਠੇ ਚਾਹੀਦੇ ਹੋਣ ਪਲੀਜ਼, ਤਾਂ ਤੁਸੀਂ ਮੈਥੋਂ ਇਕੱਠੇ ਜੋੜੇ ਮੰਗਵਾ ਸਕਦੇ ਹੋ ਅੱਗੇ ਸੇਲ ਕਰਨ ਵਾਸਤੇ। ਤਾਂ ਕੋਈ ਗੱਲ ਨਹੀਂ ਬਈ, ਰੇਟ ਰੂਟ ਦਾ ਕੋਈ ਨਾ ਹਨਾ, 5-10 ਦੀ ਕੋਈ ਚੱਕਰ ਨਹੀਂ ਹੈਗਾ, ਆਪਾਂ ਘੱਟ ਕਰ ਲਾਂਗੇ। ਆਹ ਦੇਖੋ ਜੀ, ਇਹਦੇ ਨਾਲ ਦੇ ਪਹਿਲਾਂ ਵੀ ਮੈਂ 15-20 ਕੁ ਦਿਨ ਹੋ ਗਏ ਇਹਦੇ ਨਾਲ ਦੇ ਮੈਂ ਵੇਚੇ ਸੀਗੇ, ਦੁਬਾਰੇ ਮੈਂ ਰੈਡੀ ਕਰਵਾਏ ਆ ਇਹ, ਕਿਉਂਕਿ ਪੱਛਮ ਪਈ ਸੀਗੀ। ਬਹੁਤ ਸੋਹਣਾ ਡਿਜ਼ਾਈਨ ਹੈ ਬਈ, ਦੇਖੋ ਬਣ ਕੇ ਡਿਜ਼ਾਈਨ ਦੇਖੋ ਕਿੱਡਾ ਸੋਹਣਾ ਰੈਡੀ ਹੋਇਆ। ਇਹਨਾਂ ਦੇ ਵਿੱਚ ਬਈ ਸਾਰੇ ਅਲੱਗ-ਅਲੱਗ ਤੋਂ ਕਲਰ ਦੇਖੋ ਜੀ, ਬਿਲਕੁਲ ਆ ਜਰਾਬ ਬੂਟ ਹੈ, ਜਰਾਬ ਵਾਂਗੂ ਉੱਪਰ ਤੱਕ ਜਾਂਦੀ ਹੈ ਇਹ, ਠੀਕ ਹੈ। ਅਲੱਗ ਤੋਂ ਨੇ ਸਾਰੇ ਕਲਰ। ਆਹ ਦੇਖੋ ਜੀ, ਆਹ ਉਦੋਂ ਵੀ ਸਿਰਾ ਕਲਰ ਆ। ਹੁਣ ਜਿਵੇਂ ਚੱਪਲਾਂ ਦੇ ਵਿੱਚ ਪਾਏ ਹੋਣ ਤਾਂ ਕਿੰਨੇ ਸੋਹਣੇ ਲੱਗਦੇ ਆ। ਚੱਪਲ ਦੇ ਵਿੱਚ ਇਹ ਚੀਜ਼ ਪਾਈ ਹੋਵੇ ਬਹੁਤ ਸੋਹਣੀ ਲੱਗਦੀ ਹੈ ਬਈ। ਦੇਖੋ ਐਵੇਂ ਆਊ ਜੀ ਇਹ ਵਿਚਾਲੇ, ਕਿੱਡੀ ਸੋਹਣੀ ਲੱਗਦੀ ਹੈ। ਟੇਢੀ ਜਿਹੀ ਜਾਊਗੀ ਇਹ ਪੈਰ ਦੇ ਉੱਤੋਂ ਦੀ। ਆ ਫੁੱਲ ਲੱਗਿਆ ਹੋਇਆ, ਦੇਖੋ ਕਿੰਨਾ ਸੋਹਣਾ ਲੱਗਦਾ ਜਰਾਬ ਬੂਟ ਇਹ। ਦੇਖੋ ਜੀ, ਇਹ ਬਈ ਕੋਈ ਆਮ ਪੱਛਮ ਦੀਆਂ ਨਹੀਂ ਬਣਾਈਆਂ ਇਹ ਆਪਾਂ ਬਣਵਾਈਆਂ, ਮਤਲਬ ਜਰਾਬਾਂ ਵਾਲੀ ਪਸ਼ਮ ਸਪੈਸ਼ਲ ਲਿਆ ਕੇ ਉਹਦੀਆਂ ਬਣਾਈਆਂ ਬਈ, ਕਿਉਂਕਿ ਵੀ ਕਿਸੇ ਦਾ ਲਾਂਭਾ ਨਾ ਆਵੇ ਆਪਾਂ ਨੂੰ ਕਿਸੇ ਭੈਣ ਦਾ, ਇਹ ਤਾਂ ਕਰਕੇ ਮੈਂ ਵਧੀਆ ਚ ਰੈਡੀ ਕਰਵਾਈਆਂ। ਆ ਦੇਖੋ ਜੀ ਬਲੈਕ ਕਲਰ, ਇਹਦਾ ਡਿਜ਼ਾਈਨ ਦੇਖੋ ਤੁਸੀਂ ਕਿੱਡਾ ਸੁੰਦਰ ਡਿਜ਼ਾਈਨ ਹੈ।
ਮੇਰੀ ਵੀਡੀਓ ਬਣ ਜੇ, ਮੇਰਾ ਓਨਾ ਚਿਰ ਗਾਹਕ ਨਾ ਆਵੇ। ਜੇ ਮੇਰਾ ਗਾਹਕ ਆ ਗਿਆ ਤਾਂ ਬਸ ਫਿਰ ਮੇਰੀ ਵੀਡੀਓ ਵਿੱਚ ਹੀ ਰਹਿ ਜਾਂਦੀ ਆ। ਦੇਖੋ ਜੀ, ਕਿੱਡੀ ਸੋਹਣੀ ਚੀਜ਼ ਬਣ ਕੇ ਰੈਡੀ ਹੋਈ ਹੈ, ਕਿਉਂਕਿ ਹੱਥ ਤੇ ਤਾਂ ਬਈ ਚੜਾਏ ਤੋਂ ਹਨਾ ਸਮਾਰ ਕੇ ਪਤਾ ਨਹੀਂ ਲੱਗਦਾ। ਚੱਪਲ ਦੇ ਵਿੱਚ ਪਾਈ ਹੋਵੇ ਤਾਂ ਕਿੱਡੀ ਸੋਹਣੀ ਲੱਗੂਗੀ। ਠੀਕ ਹੈ ਜੀ, ਕਲਰ ਦੇਖੋ ਤੁਸੀਂ ਕਿੱਡੇ ਸੋਹਣੇ ਨੇ। ਵਾਈਟ ਜੀ ਚੱਪਲ ਪਾਈ ਹੋਵੇ ਬਹੁਤ ਸੋਹਣਾ ਲੱਗੂਗਾ। ਆਹ ਦੇਖੋ ਜੀ, ਆਹ ਕਲਰ ਉਦੋਂ ਵੀ ਵਧੀਆ। ਇਹ ਜਰਾਬ ਹੈ ਜੀ, ਜਰਾਬ ਬੂਟ ਹੈ ਅੰਗੂਠੇ ਵਾਲਾ। ਆਹ ਦੇਖੋ ਜੀ ਕਲਰ, ਕਿੱਡਾ ਪਿਆਰਾ ਕਲਰ ਹੈ। ਬਸ ਮੈਨੂੰ ਆਈ ਹੈ, ਪਾ ਕੇ ਤਾਂ ਮੈਂ ਸਾਰੇ ਦਿਖਾ ਦਾਂ, ਪਰ ਮੈਨੂੰ ਆਇਆ ਵੀ ਮੇਰਾ ਕੋਈ ਗਾਹਕ ਨਾ ਆ ਜਾਏ ਓਨਾ ਚਿਰ। ਆਹ ਦੇਖੋ ਕਿੱਡਾ ਸੋਹਣਾ ਲੱਗਦਾ। ਇਹ ਪੂਰੇ ਭਾਰੀ ਪੈਰ ਦੀ ਹੈ ਬਈ। ਮਿਹਨਤ ਕਰਨੀ ਪੈਂਦੀ ਹੈ ਬਈ ਇਹੋ ਜਿਹੇ ਕੰਮਾਂ 'ਤੇ, ਹੈ ਨਾ। ਸਾਰਾ ਦਿਨ ਬੈਠਣਾ ਪੈਂਦਾ, ਬੈਠੇ ਤੋਂ ਬਿਨਾਂ ਇਹ ਕੰਮ ਨਹੀਂ ਹੁੰਦੇ। ਆਹ ਦੇਖੋ ਜੀ, ਛੋਟਾ ਬੇਬੀ ਬੂਟ, ਬਹੁਤ ਸੋਹਣੀ ਚੀਜ਼ ਹੈ, ਬਹੁਤ ਸੋਹਣੀ ਲੱਗੂ ਬੱਚੇ ਦੇ ਪਾਈ। ਬਸ ਐਸ ਲੋਟ ਦੇਖੋ ਜੀ, ਕਿੱਡੀ ਪਿਆਰੀ ਚੀਜ਼ ਹੈ, ਕਿੱਡਾ ਸੋਹਣਾ ਕਲਰ ਹੈ। ਕਿਉਂਕਿ ਵੀ ਦੇਖੋ ਹਨਾ, ਹੁਣ ਗਰਮੀ ਵੀ ਬਹੁਤ ਜ਼ਿਆਦਾ ਪੈਂਦੀ ਹੈ ਤੇ ਠੰਡ ਵੀ ਬਹੁਤ ਜ਼ਿਆਦਾ ਪੈਂਦੀ ਹੈ ਠੰਡ ਦੇ ਵਿੱਚ। ਆਹ ਦੇਖੋ ਜੀ, ਆਹ ਚੀਜ਼ ਉਦੋਂ ਵੀ ਸੋਹਣੀ ਹੈ। ਕਲਰ ਦੇਖੋ ਕਿੱਡਾ ਸੋਹਣਾ। ਸਾਰੇ ਅਲੱਗ-ਅਲੱਗ ਤੋਂ ਕਲਰ ਹੈ ਵੀ, ਸਾਰੇ A to Z। ਜਿਹੜਾ ਕਲਰ ਮੇਰੀ ਕਿਸੇ ਭੈਣ ਨੂੰ ਜੇ ਸਿੰਗਲ ਪੀਸ ਲੈਣਾ ਹੋਵੇ, ਆਪਾਂ ਤਾਂ ਵੀ ਦੇ ਦਾਂਗੇ, ਠੀਕ ਹੈ। ਪਰ ਜੇ ਮੇਰੀ ਕਿਸੇ ਭੈਣ ਨੇ ਅੱਗੇ ਸੇਲ ਕਰਨ ਵਾਸਤੇ ਇਕੱਠੇ ਲੈਣੇ ਆ ਤਾਂ ਉਹਨੂੰ ਫਾਇਦਾ। ਆਹ ਦੇਖੋ ਜੀ, ਪੂਰੇ ਭਾਰੇ ਪੈਰ ਦਾ ਇਹ ਬਈ, ਕਿਉਂਕਿ ਸਾਰੇ ਵੱਧ ਘੱਟ ਜੋਟੇ ਲਾਏ ਹੋਏ ਆ, ਕੋਈ ਘੱਟ ਜੋਟੇ ਨੇ, ਕੋਈ ਵੱਧ ਜੋਟੇ ਨੇ। ਆਹ ਕਲਰ ਦੇਖੋ, ਬਹੁਤ ਵਧੀਆ ਚੀਜ਼ ਬਣ ਕੇ ਰੈਡੀ ਹੋਈ ਹੈ। ਆਹ ਦੇਖੋ ਜੀ, ਆਹ ਵੀ ਕਲਰ ਬਹੁਤ ਸੋਹਣਾ ਹੈ। ਬਹੁਤ ਚਿਰ ਦਿਨਾਂ ਦੀ ਮੈਂ ਸੋਚੀ ਜਾਂਦੀ ਸੀ ਵੀ ਮੈਂ ਕਿਹਾ ਮੈਂ ਵੀਡੀਓ ਪਾਉਣੀ ਆ। ਦੇਖੋ ਜੀ, ਬਿਲਕੁਲ ਇਹ ਜਰਾਬ ਵਾਂਗੂ ਪੈਂਦਾ, ਉੱਪਰ ਤੱਕ ਪੈਂਦਾ, ਜਰਾਬ ਵਾਂਗੂ ਪੂਰਾ ਲੌਂਗ ਆ। ਇਹ ਜਰਾਬ ਵਾਂਗੂ ਪੈਂਦਾ ਬਈ, ਠੀਕ ਆ। ਆਹ ਦੇਖੋ ਜੀ ਕਲਰ, ਵੱਡੇ ਬੰਦੇ ਦੇ ਪਾਉਣ ਵਾਲਾ, ਜਿਵੇਂ ਕਿਸੇ ਵੱਡੀ ਮਾਤਾ ਨੇ ਪਾਉਣਾ ਹੋਵੇ, ਨਾਈਸ ਜਿਹਾ ਕਲਰ ਦੇਖੋ, ਬਹੁਤ ਸੋਹਣੀ ਚੀਜ਼ ਆ। ਬੇਸ਼ੱਕ ਤਾਂ ਇਹਨੂੰ ਬੂਟਾਂ ਦੇ ਵਿੱਚ ਪਾਓ ਭਾਵੇਂ ਚੱਪਲਾਂ ਦੇ ਵਿੱਚ ਪਾਓ, ਹਨਾ, ਉਹ ਆਪਣੀ ਆਪ ਦੀ ਪਸੰਦ ਹੈ। ਦੇਖੋ ਜੀ ਕਲਰ, ਆਹ ਦੇਖੋ ਜੀ, ਆਹ ਵੀ ਕਿੱਡੀ ਸੋਹਣੀ ਚੀਜ਼ ਹੈ, ਬਹੁਤ ਸੋਹਣੀ ਚੀਜ਼ ਹੈ। ਤੁਹਾਨੂੰ ਹੱਥ 'ਚ ਪਾ ਕੇ ਦਿਖਾਉਣੀ ਹੈ ਮੈਂ, ਬਹੁਤ ਸੋਹਣੀ ਚੀਜ਼ ਹੈ ਬਈ, ਦੇਖਿਓ। ਇਹ ਅੱਗੇ ਫੁੱਲ ਬਣਿਆ ਹੋਇਆ, ਉਹ ਦੇਖੋ ਜੀ। ਆਹ ਦੇਖੋ ਜੀ, ਐਵੇਂ ਦਾ ਕਲਰ ਡਿਜ਼ਾਈਨ ਦੇਖੋ ਕਿੱਡਾ ਸੁੰਦਰ ਆ ਤੇ ਕਲਰ ਦੇਖੋ ਕਿੱਡਾ ਸੁੰਦਰ ਆ। ਬਹੁਤ ਸੋਹਣੀ ਚੀਜ਼ ਲੱਗੂਗੀ ਜਦੋਂ ਆਪਾਂ ਪੈਰ ਦੇ ਵਿੱਚ ਪਾਈ। ਆਹ ਦੇਖੋ ਜੀ ਕਲਰ ਡਿਜ਼ਾਈਨ। ਇਹ ਥੋੜ੍ਹੇ ਜਿਹੇ ਭਾਰੇ ਪੈਰ ਦੀ ਹੈ ਬਈ, ਹਨਾ, ਕਈ ਵਿੱਚ ਭਾਰੇ ਵੀ ਹੁੰਦੇ ਨੇ ਬਈ ਪੈਰ, ਹਨਾ, ਸਾਰੇ ਪੈਰ ਇੱਕੋ ਜਿਹੇ ਨਹੀਂ ਹੁੰਦੇ। ਆਹ ਦੇਖੋ ਜੀ, ਆ ਗਿਆ ਜੀ ਬੇਬੀ ਬੂਟ। ਬੇਬੀ ਬੂਟਾਂ ਦੇ ਤਾਂ ਬਈ ਦੋ ਹੀ ਜੋੜੇ ਰੈਡੀ ਕੀਤੇ, ਕਿਉਂਕਿ ਬਾਹਲਾ ਮੈਂ ਤੋਂ ਨਹੀਂ ਫਿਰ ਮੈਂ ਉਹ ਕਰਦੀ, ਕੰਮ ਨਹੀਂ ਫੜਦੀ, ਕਿਉਂਕਿ ਪੂਰਾ ਨਹੀਂ ਆਉਂਦਾ। ਆਹ ਦੇਖੋ ਜੀ ਗਾਜਰੀ ਜਿਹਾ ਕਲਰ, ਠੀਕ ਹੈ। ਤੇ ਇੱਕ ਪਾਈਆਂ, ਇੱਕ ਆ ਜੀ ਆਪਾਂ ਬਣਾਈਆਂ ਜਰਾਬਾਂ, ਹਾਂ ਸੌਰੀ ਜੁੱਤੀ ਬਲੈਕ ਤੇ ਵਾਈਟ, ਉਹ ਤੁਹਾਨੂੰ ਮੈਂ ਦਿਖਾ ਰਹੀ ਹਾਂ। ਦੇਖੋ ਵਾਈਟ ਤੇ ਬਲੈਕ ਕਿੱਡੀ ਸੋਹਣੀ ਲੱਗਦੀ ਹੈ। ਦੇਖੋ ਜੀ, ਬਿਲਕੁਲ ਜੁੱਤੀ ਵਾਂਗੂ ਲੱਗਦੀ ਹੈ। ਪ੍ਰਾਈਜ਼ ਇਹਨਾਂ ਦਾ ਕੋਈ ਗੱਲ ਨਹੀਂ ਜੀ, ਮੈਂ ਦੱਸ ਦੂੰਗੀ। ਜੇ ਮੇਰੀ ਕਿਸੇ ਭੈਣ ਨੂੰ ਚਾਹੀਦੀਆਂ ਹੋਣ, ਲੈਣੀਆਂ ਹੋਣ, ਤਾਂ ਤੁਸੀਂ ਸਕਰੀਨ ਤੋਂ ਨੰਬਰ ਲੈ ਕੇ ਮੇਰੇ ਨਾਲ ਕਾਲ ਕਰ ਸਕਦੇ ਹੋ, ਗੱਲ ਕਰ ਸਕਦੇ ਹੋ। ਜੇ ਮੇਰੀ ਭੈਣ ਨੇ ਕਿਸੇ ਨੇ ਇਕੱਠੇ ਲੈਣੇ ਹੋਣ ਤਾਂ ਮੈਂ ਇਕੱਠੇ ਭੇਜ ਦੂੰਗੀ ਆਪਦੇ ਪੜਤੇ ਨਾਲ, ਕੋਈ ਗੱਲ ਨਹੀਂ ਬਈ, ਸੇਲ ਕਰਨ ਵਾਸਤੇ। ਅਤੇ ਜੇ ਮੇਰੀ ਕਿਸੇ ਭੈਣ ਨੇ ਘਰ ਵਾਸਤੇ ਲੈਣੇ ਅਲੱਗ ਤੋਂ ਜੋੜੇ, ਤਾਂ ਵੀ ਤੁਸੀਂ ਮੇਰੇ ਨਾਲ ਗੱਲ ਕਰ ਸਕਦੇ ਹੋ, ਕਾਲ ਕਰ ਸਕਦੇ ਹੋ, ਠੀਕ ਹੈ। ਆਹ ਦੇਖੋ ਜੀ ਜੁੱਤੀ ਆਹ ਜਮਾਂ ਬਿਲਕੁਲ ਜੁੱਤੀ ਵਾਂਗੂ ਲੱਗਦੀ ਹੈ, ਬਹੁਤ ਸੋਹਣੀ ਚੀਜ਼ ਹੈ ਇਹ। ਦੇਖੋ ਜਮਾਂ ਜੁੱਤੀ ਵਾਂਗੂ ਹੀ ਹੈ, ਟੁੱਟੇ ਜਿਹੇ ਲੱਕ ਵਾਲੀ, ਬਹੁਤ ਸੋਹਣੀ ਲੱਗਦੀ ਹੈ ਬਈ ਪਾਈ। ਆਹ ਤਾਂ ਧਾਗਾ ਬੰਨਿਆ ਹੋਇਆ, ਇਕੱਠੀਆਂ ਕੀਤੀਆਂ ਵੀ ਕਿਤੇ ਅਲੱਗ ਅਲੱਗ ਨਾ, ਕਈ ਵਾਰੀ ਜੋੜਾ ਰੁਲ ਜਾਂਦਾ ਨਾ। ਆਹ ਦੇਖੋ ਜੀ ਕਿੱਡੀ ਸੋਹਣੀ ਲੱਗਦੀ ਹੈ। ਇਹ ਵਾਈਟ ਹੈ ਜੀ। ਜਿਵੇਂ ਹੁਣ ਮੰਨ ਲਓ ਇਹਦੇ ਉੱਤੇ ਜੇ ਹੁਣ ਐ ਮਣਕੇ ਲਾਉਣੇ ਹੋਣ ਲਾਲ ਉੱਪਰ ਐ, ਬਹੁਤ ਸੋਹਣੀ ਚੀਜ਼ ਲੱਗੂ। ਟਾਈਮ ਨਹੀਂ ਲੱਗਦਾ ਮੇਰਾ, ਕੀ ਕਰਾਂ। ਨਹੀਂ ਹੁਣ ਇਹਦੇ ਉੱਤੇ ਮਣਕੇ ਲਾਏ ਹੋਣ, ਸਾਰੀ ਜੁੱਤੀ ਤੇ ਰੈੱਡ ਮਣਕੇ ਲਾਏ ਹੋਣ, ਬਹੁਤ ਸੋਹਣੀ ਚੀਜ਼ ਬਣ ਕੇ ਤਿਆਰ ਹੋਊਗੀ।
ਤੇ ਜੇ ਮੇਰੀ ਕਿਸੇ ਭੈਣ ਨੇ ਲਵਾਉਣੇ ਵੀ ਹੋਣ ਮਣਕੇ ਪਲੀਜ਼, ਤਾਂ ਵੀ ਤੁਸੀਂ ਮੈਨੂੰ ਦੱਸ ਸਕਦੇ ਹੋ, ਆਪਾਂ ਰੈਡੀ ਉਸੇ ਲੋਟ ਹੀ ਕਰ ਦਾਂਗੇ, ਠੀਕ ਹੈ ਜੀ। ਇਹਦੇ ਵਿੱਚ ਇਹ ਆਪਾਂ ਦੋ ਹੀ ਜੋੜੇ ਬਣਾਏ, ਰਹਿ ਗਏ ਦੋ ਜੋੜੇ ਇਹ ਬਣਾਏ ਤਾਂ ਹੋਰ ਵੀ ਸੀਗੇ ਇਹਦੇ ਵਿੱਚ। ਆਹ ਦੇਖੋ ਜੀ, ਆਹ ਕੀਤੀ ਆਪਾਂ ਤਿਆਰ ਬਲੈਕ ਕਲਰ ਦੀ, ਇਹ ਵੀ ਜੁੱਤੀ ਆ ਬਲੈਕ ਕਲਰ ਦੀ ਆ ਇਹ, ਕਿਉਂਕਿ ਬਲੈਕ ਕਲਰ ਥੋੜ੍ਹਾ ਜਿਹਾ ਦੀਂਹਦਾ ਘੱਟ ਆ ਨਾ ਇਹਦੇ ਵਿੱਚ, ਫੋਨ ਦੇ ਵਿੱਚ। ਆ ਦੇਖੋ, ਬਿਲਕੁਲ ਜੁੱਤੀ ਵਾਂਗੂ ਹੈ ਬਈ, ਇਹ ਵੀ ਬਿਲਕੁਲ ਜੁੱਤੀ ਵਾਂਗੂ। ਉਹ ਅੱਗੋਂ ਗੋਲ ਹੈ, ਇਹਦੇ ਅੰਗੂਠਾ ਰੱਖਿਆ ਹੋਇਆ, ਉਹ ਅੱਗੋਂ ਗੋਲ ਹੈ। ਆ ਦੇਖੋ ਜੀ, ਜਰਾਬਾਂ ਦੇ ਜੋੜੇ ਆਪਾਂ ਬਹੁਤ ਬਣਾ ਕੇ ਰੈਡੀ ਕਰ ਛੱਡੇ। ਜੇ ਮੇਰੀ ਕਿਸੇ ਭੈਣ ਨੂੰ ਚਾਹੀਦੇ ਹੋਣ ਪਲੀਜ਼ ਤਾਂ ਕਾਲ ਕਰ ਸਕਦੇ ਹੋ, ਠੀਕ ਹੈ ਜੀ। ਚੰਗੀ ਲੱਗੀ ਲਾਈਕ ਸ਼ੇਅਰ ਜ਼ਰੂਰ ਕਰਿਓ, ਚੈਨਲ ਜ਼ਰੂਰ ਸਬਸਕ੍ਰਾਈਬ ਕਰਨਾ ਜੀ, ਸਬਸਕ੍ਰਾਈਬ ਕਰਨਾ ਨਹੀਂ ਭੁੱਲਣਾ। ਤੇ ਹੁਣ ਆਪਾਂ ਕਰਦੇ ਹਾਂ ਜੀ ਵੀਡੀਓ the and, ਠੀਕ ਹੈ ਜੀ। ਪਲੀਜ਼ ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ ਮੇਰਾ, ਤੇ ਜਿੰਨੇ ਵੀ ਮੇਰੇ ਭੈਣ ਭਰਾ ਮੇਰੀ ਵੀਡੀਓਸ ਦੇਖਦੇ ਐ, ਮੇਰੀ ਲਾਈਵ ਦੇ ਵਿੱਚ ਜ਼ਰੂਰ ਪਹੁੰਚਿਆ ਕਰੋ, ਵਧੀਆ ਵਧੀਆ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ, ਤਾਂ ਕਿ ਕਮੈਂਟ ਪੜ੍ਹ ਕੇ ਮੈਨੂੰ ਖੁਸ਼ੀ ਆਵੇ ਬਹੁਤ ਜ਼ਿਆਦਾ। ਠੀਕ ਹੈ ਜੀ, ਓਕੇ, ਬਾਏ ਬਾਏ, ਟਾਟਾ। ਗਲਤ ਬੋਲਿਆ ਗਿਆ ਹੋਵੇ ਤਾਂ ਜੀ ਸੌਰੀ।